ਹਾਂਜੀ, welcome ਹੈ ਜੀ Sandhu_dairy_farming ਦੇ ਵਿੱਚ। ਵੀਰ ਜੀ, ਅੱਜ ਤੁਹਾਡੇ ਵਾਸਤੇ ਤੀਜੇ ਸੂਏ ਝੋਟੀ ਲੈ ਕੇ ਆਏ ਆ ਵੀਰੇ, ਤੇ ਪੂਰਾ ਗਿੱਠ ਤੇ ਥਣ ਲੱਗਾ ਵੀਰੇ, ਚੈੱਕ ਕਰ ਸਕਦੇ ਆ, ਅਡਰ ਕੁਆਲਿਟੀ ਚੈੱਕ ਕਰੋ ਤੁਸੀਂ। ਤੇ ਵੀਰ ਜੀ, ਇਹ ਤਾਜ਼ੀ ਸੂਈ ਆ ਤੇ ਗਾਂ ਗੰਦ ਸੱਟ ਰਹੀ ਹਜੇ ਜਮਾਂ ਬਿਲਕੁਲ। ਤੇ ਬਾਕੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਆ। ਤੇ 10 ਕਿਲੋ ਵੀਰੇ ਬੋਲਾ ਹਜੇ ਇਸ ਟਾਈਮ ਤਿਆਰ ਆ ਪੂਰਾ। ਬਾਕੀ ਅਡਰ ਕੁਆਲਿਟੀ ਚੈੱਕ ਕਰੋ, ਵੈਲ ਤੇ ਥਣ ਲੱਗਾ ਪੂਰਾ। ਬਾਕੀ ਐਨ ਸਾਫ ਲੇਵੇ ਦੀ ਆ, ਤਾਜ਼ੀ ਸੂਈ ਆ ਵੀਰੇ। ਤੇ ਜਿਹੜਾ ਵੀ ਮੇਰਾ ਵੀਰ ਲੈ ਕੇ ਜਾਊਗਾ, ਨਾਲ ਹੀ ਦੁੱਧ ਭਾਂਡੇ ਪਾਉਣ ਲੱਗ ਜੂਗੀ। ਬਾਕੀ ਅੰਗਾ ਪੈਰਾਂ ਦੀ ਖੁੱਲੀ ਮੱਝ, ਪੂਰੀ ਵਧੀਆ ਝੋਟੀ। ਤੇ ਆ ਬੱਚਾ ਇਹਦਾ, ਤਾਜ਼ੀ ਸੂਈ ਬਿਲਕੁਲ। ਤੇ ਮਗਰ ਇਹਦੇ ਕੱਟੀ ਆ ਬਈ ਪਿਓਰ ਮੋਹਰਾ ਦੀ। ਸੋ ਬੁੱਲ ਦਾ ਸਾਨੂੰ ਰਿਕਾਰਡ ਦਾ ਤਾਂ ਇਹਦੇ ਪਤਾ ਨਹੀਂ ਬੱਚੀ ਦੇ, ਤੇ ਆ ਨਾੜੂਆ ਇਹਦੇ ਨਾਲ ਆ ਵੀਰੇ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀ ਹੋਵੇ, ਸੰਪਰਕ ਕਰ ਸਕਦਾ ਬਈ। ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਈ। ਧੰਨਵਾਦ ਜੀ।